ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਣੀ ਥੋੜ੍ਹੀ ਜਿਹੀ ਸੈਂਸਿਟਿਵ ਆ, ਕਿਉਂਕਿ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਆਪਣੇ ਆਲੇ ਦੁਆਲੇ ਦਾ ਮਾਹੌਲ ਆ ਜਿਹੜਾ ਉਹ ਕਿੰਨਾ ਖਰਾਬ ਹੋ ਰਿਹਾ ਆ। ਦਿਨ ਪਰ ਦਿਨ ਜਿਹੜੀ ਲੜਾਈ ਦੀ ਸਿਚੁਏਸ਼ਨ ਆ ਉਹ ਵੱਧਦੀ ਜਾ ਰਹੀ ਆ। ਭਾਰਤ ਪਾਕਿਸਤਾਨ ਦੀ ਜੰਗ ਦੇ ਹਾਲਾਤ ਦੇ ਨਾਲ ਜਿਹੜੇ ਹਾਲਾਤ ਭਾਰਤ ਦੇ ਬਾਰਡਰ ਏਰੀਏ ਦੇ ਬਣੇ ਹੋਏ ਨੇ ਤੇ ਜਿਹਦੇ ਵਿੱਚ ਸਾਡਾ ਪੰਜਾਬ ਸਭ ਤੋਂ ਅੱਗੇ ਆ ਰਿਹਾ ਆ ਤੇ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਲੋਕ ਬਹੁਤ ਫਿਕਰਮੰਦ ਹੋ ਰਹੇ ਨੇ। ਉਹਨਾਂ ਦਾ ਸਾਰੇ ਦਾ ਸਾਰਾ ਧਿਆਨ ਪੰਜਾਬ ਵਿੱਚ ਲੱਗਿਆ ਹੋਇਆ ਹੈ। ਕਈਆਂ ਦੇ ਪਰਿਵਾਰ ਪੰਜਾਬ ਵਿੱਚ ਨੇ, ਮਾਵਾਂ ਪਰਿਵਾਰ ਵਿੱਚ ਨੇ, ਕਈਆਂ ਦੇ ਮਾਤਾ ਪਿਤਾ ਦੂਰ ਨੇ। ਹੁਣ ਮੇਰੇ ਖੁਦ ਦੇ ਮਾਤਾ ਪਿਤਾ ਅਮਰੀਕਾ ਨੇ, ਭੈਣ ਭਰਾ ਉੱਥੇ ਨੇ ਤੇ ਮੈਂ ਇੱਥੇ ਆ, ਹਨਾ। ਮੇਰੀ ਤਰ੍ਹਾਂ ਹੋਰ ਬਹੁਤ ਸਾਰੇ ਇੱਦਾਂ ਦੇ ਪਰਿਵਾਰ ਨੇ ਜਿਨ੍ਹਾਂ ਦੇ ਮੈਂਬਰ ਮਤਲਬ ਪੰਜਾਬ ਦੇ ਵਿੱਚ ਨੇ, ਮਾਤਾ ਪਿਤਾ ਬਾਹਰ ਨੇ, ਕਈਆਂ ਦੇ ਬੱਚੇ ਬਾਹਰ ਨੇ, ਮਾਤਾ ਪਿਤਾ ਇੱਧਰ ਨੇ, ਟੱਬਰ ਪੰਜਾਬ ਦੇ ਵਿੱਚ ਨੇ, ਧੀਆਂ ਪੁੱਤ ਪੰਜਾਬ 'ਚ ਨੇ, ਰਿਸ਼ਤੇਦਾਰ ਪੰਜਾਬ 'ਚ ਨੇ, ਦੇਸ਼ ਦੇ ਵਿੱਚ ਨੇ ਚਾਹੇ ਵਿਦੇਸ਼ ਦੇ ਵਿੱਚ ਨੇ। ਅੱਜ ਦੇ ਟਾਈਮ ਵਿੱਚ ਹਰ ਕੋਈ ਫਿਕਰ ਦੇ ਵਿੱਚ। ਅੱਜ ਤੱਕ ਜਿੰਨੀਆਂ ਵੀ ਪਾਕਿਸਤਾਨ ਦੇ ਨਾਲ ਜੰਗਾਂ ਲੱਗੀਆਂ ਨੇ ਤਾਂ ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਹੀ ਹੋਇਆ। ਇਹਦੇ ਵਿੱਚ ਦੋਨੇ ਪੰਜਾਬ ਦਾ ਨੁਕਸਾਨ ਹੁੰਦਾ, ਉਹ ਭਾਵੇਂ ਪਾਕਿਸਤਾਨ ਦੇ ਵਿੱਚ ਆ ਚਾਹੇ ਭਾਰਤ ਦੇ ਵਿੱਚ ਆ। ਸੋ ਲੋਕ ਬਹੁਤ ਸਹਿਮੇ ਹੋਏ ਨੇ, ਡਰੇ ਹੋਏ ਨੇ, ਪੰਜਾਬ ਦੇ ਵਿੱਚ ਰਹਿਣ ਵਾਲੇ ਵੀ ਤੇ ਪੰਜਾਬ ਤੋਂ ਬਾਹਰ ਰਹਿਣ ਵਾਲੇ ਵੀ। ਸੋ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਜਿਵੇਂ ਦਾ ਹੁਣ ਸਮਾਂ ਚੱਲਦਾ, ਜਿਵੇਂ ਦੇ ਹਾਲਾਤ ਬਣੇ ਹੋਏ ਨੇ, ਇਹ ਬਹੁਤ ਸਹਿਜ ਦੇ ਨਾਲ ਨਜਿੱਠਣ ਵਾਲੇ ਹੁੰਦੇ ਨੇ, ਬਹੁਤ ਸ਼ਾਂਤੀ ਨਾਲ ਰਹਿਣ ਵਾਲਾ ਟਾਈਮ ਆ। ਤੇ ਆਪਣੇ ਆਪ ਦੇ ਵਿੱਚ ਟਿਕਾ ਰੱਖਣਾ ਵੀ ਬਹੁਤ ਜ਼ਰੂਰੀ ਆ ਤੇ ਸਾਨੂੰ ਸਾਰਿਆਂ ਨੂੰ ਪ੍ਰਸ਼ਾਸਨ ਦਾ ਸਹਿਯੋਗ ਦੇਣ ਦੀ ਲੋੜ ਆ। ਜਿਵੇਂ ਦੀਆਂ ਹਦਾਇਤਾਂ ਸਾਨੂੰ ਗੌਰਮੈਂਟ ਕਰ ਰਹੀ ਆ, ਉਹਨਾਂ ਨੂੰ ਸਿਰ ਮੱਥੇ ਪ੍ਰਵਾਨ ਕਰਨਾ ਚਾਹੀਦਾ। ਕਦੇ ਇਹ ਨਹੀਂ ਸੋਚਣਾ ਚਾਹੀਦਾ ਵੀ ਸਾਡੇ ਇਕੱਲਿਆਂ ਦੇ ਕਰਨ ਨਾਲ ਕੀ ਹੋ ਜੂ। ਸੋ ਇਹ ਸਮਾਂ ਬਹੁਤ ਸੈਂਸਿਟਿਵ ਆ। ਹਰੇਕ ਨੂੰ ਆਪੋ ਆਪਣਾ ਫਰਜ਼ ਸਮਝ ਕੇ ਜੋ ਹਦਾਇਤਾਂ ਗੌਰਮੈਂਟ ਦੇ ਰਹੀ ਆ, ਉਹਨਾਂ ਦਾ ਪਾਲਣ ਜ਼ਰੂਰ ਕਰੋ। ਸੋ ਪਲੀਜ਼ ਜਦੋਂ ਗੌਰਮੈਂਟ ਕਹਿੰਦੀ ਆ ਕਿ ਲਾਈਟਾਂ ਬੰਦ ਕਰੋ ਤਾਂ ਪਲੀਜ਼ ਕਰ ਦੇਣੀਆਂ ਚਾਹੀਦੀਆਂ ਨੇ। ਇਹ ਸਾਡੇ ਸਾਰਿਆਂ ਦੇ ਭਲੇ ਵਾਸਤੇ ਆ, ਤਾਂ ਸਾਨੂੰ ਸਾਰਿਆਂ ਨੂੰ ਪ੍ਰਸ਼ਾਸਨ ਦਾ ਹੁਕਮ ਮੰਨਣਾ ਚਾਹੀਦਾ ਆ। ਤੇ ਦੂਜੀ ਗੱਲ ਇਹ ਆ ਕਿ ਮਰੇ ਭਾਵੇਂ ਕੋਈ ਵੀ ਹੈ ਤਾਂ ਸਾਰੇ ਇਨਸਾਨ ਨੇ। ਸਭ ਤੋਂ ਪਹਿਲਾਂ ਅਸੀਂ ਇਨਸਾਨ ਆ, ਉਸ ਤੋਂ ਬਾਅਦ ਅਸੀਂ ਹਿੰਦੂ, ਮੁਸਲਮਾਨ, ਸਿੱਖ, ਈਸਾਈ ਬਾਅਦ ਵਿੱਚ ਆ। ਹਰ ਆਰਮੀ ਵਾਲਾ ਇਨਸਾਨ ਕਿਸੇ ਦਾ ਪੁੱਤ ਆ, ਕਿਸੇ ਔਰਤ ਦਾ ਪਤੀ ਆ ਤੇ ਕਿਸੇ ਬੱਚਿਆਂ ਦਾ ਪਿਓ ਆ। ਕਹਿਣ ਦਾ ਮਤਲਬ ਆ ਵੀ ਸੱਥਰ ਕਿਸੇ ਵੀ ਘਰੇ ਵਿਛਦੇ ਨੇ, ਉਹ ਬਹੁਤ ਮਾੜੇ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਇਹੀ ਉਪਦੇਸ਼ ਦਿੱਤਾ ਸੀ ਕਿ ਸਭ ਤੋਂ ਪਹਿਲਾਂ ਅਸੀਂ ਇਨਸਾਨ ਆ, ਤਾਂ ਸਭ ਤੋਂ ਪਹਿਲਾਂ ਅਸੀਂ ਇਨਸਾਨ ਬਣੀਏ। ਸੋ ਬਾਅਦ ਵਿੱਚ ਭਾਵੇਂ ਅਸੀਂ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਚਾਹੇ ਮੁਸਲਮਾਨ ਆ, ਬਸ ਸਭ ਤੋਂ ਪਹਿਲਾਂ ਅਸੀਂ ਇਨਸਾਨ ਆ। ਤਾਂ ਇਨਸਾਨਾਂ ਦਾ ਦੁੱਖ ਓਨਾ ਹੀ ਆ ਜਿੰਨਾ ਆਪਣਿਆਂ ਦਾ, ਓਨਾ ਹੀ ਦੂਜਿਆਂ ਦਾ। ਚਾਹੇ ਕੋਈ ਮੰਦਰਾਂ 'ਚ ਬੈਠਾ, ਚਾਹੇ ਕੋਈ ਮਸੀਤਾਂ 'ਚ ਆ, ਚਾਹੇ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਬੈਠਾ ਹੈ, ਤੁਸੀਂ ਕਿਸੇ ਵੀ ਰੱਬ ਨੂੰ ਮੰਨਦੇ ਹੋ ਨਾ, ਚਾਹੇ ਅੱਲਾ ਕਹਿ ਲਓ, ਚਾਹੇ ਰਾਮ ਰਾਮ ਕਹਿ ਲਓ, ਚਾਹੇ ਵਾਹਿਗੁਰੂ ਨੂੰ ਯਾਦ ਕਰ ਲਓ, ਤੇ ਸਾਰੇ ਜਾਣੇ ਇਹ ਦਿਲੋਂ ਅਰਦਾਸ ਕਰੋ ਕਿ ਹੇ ਵਾਹਿਗੁਰੂ, ਇਹ ਜੰਗ ਨਾ ਲੱਗੇ, ਇਹ ਜੰਗਾਂ ਜਿਹੜੀਆਂ ਲੱਗਦੀਆਂ ਨੇ ਇਹ ਬੰਦ ਹੋ ਜਾਣ, ਕਿਉਂਕਿ ਇਹਨਾਂ ਦੇ ਨਾਲ ਨੁਕਸਾਨ ਹੀ ਨੁਕਸਾਨ ਹੁੰਦੇ ਆ। ਤੇ ਛੇਤੀ ਤੋਂ ਛੇਤੀ ਸ਼ਾਂਤੀ ਦਾ ਪਸਾਰਾ ਹੋਵੇ, ਸਾਰੇ ਪਾਸੇ ਸੁੱਖ ਸ਼ਾਂਤੀ ਰਹੇ। ਤੇ ਆਪਾਂ ਸਾਰੇ ਹੀ ਰਲ ਮਿਲ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀਆਂ ਜੋਦੜੀਆਂ ਕਰੀਏ, ਕਿਉਂਕਿ ਜੇ ਇੱਕ ਹੀ ਟਿਕ ਜਾਵੇ ਤਾਂ ਦੂਜਾ ਵੀ ਟਿਕ ਜਾਵੇਗਾ, ਕਿਉਂਕਿ ਇਹ ਬਦਲਾ ਹੋ ਜਾਂਦੇ ਆ ਕਿ ਉਹਨੇ ਮੇਰੇ ਤੇ ਅਟੈਕ ਕੀਤਾ, ਮੈਂ ਵੀ ਉਹਦੇ ਤੇ ਅਟੈਕ ਕਰਨਾ। ਇਦਾਂ ਹੀ ਕਰਦੇ ਕਰਦੇ ਕੰਮ ਵੱਧ ਪੈਂਦਾ। ਤੇ ਮੇਰੀਆਂ ਤਾਂ ਸਾਰੇ ਮੇਰੇ YouTube family ਨੂੰ ਇਹੀ ਬੇਨਤੀਆਂ ਨੇ ਕਿ ਤੁਸੀਂ ਸਾਰੇ ਰਲ ਮਿਲ ਕੇ ਆਪਣੇ ਵੱਲੋਂ ਆਪਣੇ ਤਰੀਕੇ ਦੇ ਨਾਲ ਅਰਦਾਸ ਕਰੋ, ਭਾਵੇਂ ਕੋਈ ਕਿਸੇ ਵੀ ਧਰਮ ਨੂੰ ਮੰਨਦਾ ਆ, ਬਸ ਆਪਣੇ ਆਪਣੇ ਤਰੀਕੇ ਦੇ ਨਾਲ ਵਾਹਿਗੁਰੂ ਦੇ ਅੱਗੇ ਅਰਦਾਸ ਜ਼ਰੂਰ ਕਰਿਓ। ਇੱਕ ਹੋਰ ਗੱਲ ਕਰਨੀ ਸੀ ਕਿ 1984 ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਸ੍ਰੀ ਗੁਰੂ ਹਰਿਮੰਦਰ ਸਾਹਿਬ ਦੀਆਂ ਵੀ ਲਾਈਟਾਂ ਸਾਨੂੰ ਆਫ ਕਰਨੀਆਂ ਪਈਆਂ। ਹਾਲਾਤ ਹੀ ਇਦਾਂ ਦੇ ਬਣੇ ਕਿ ਉਹ ਲਾਈਟਾਂ ਬੰਦ ਹੀ ਕਰਨੀਆਂ ਪਈਆਂ। ਤੇ ਸਾਨੂੰ ਵੀ ਸਾਰਿਆਂ ਨੂੰ ਕੋਆਪਰੇਟ ਕਰਨ ਦੀ ਜ਼ਰੂਰਤ ਆ, ਪ੍ਰਸ਼ਾਸਨ ਦਾ ਸਾਥ ਦੇਣ ਦੀ ਜ਼ਰੂਰਤ ਆ, ਜਿਵੇਂ ਦੇ ਵੀ ਹਾਲਾਤ ਅੱਜ ਦੇ ਟਾਈਮ ਵਿੱਚ ਬਣੇ ਹੋਏ ਨੇ। ਬਸ ਅਰਦਾਸ ਜ਼ਰੂਰ ਕਰਿਓ ਵੀ ਜਿਵੇਂ ਕਿਸੇ ਨੇ ਲਿਖਿਆ ਹੋਇਆ ਕਿ ਜੰਗ ਜੰਗ ਨਾ ਕੂਕੋ ਲੋਕੋ, ਜੰਗ ਦੇ ਮਾੜੇ ਬੜੇ ਨਤੀਜੇ, ਸਿਰ ਦੇ ਸਾਈਂ ਕਈਆਂ ਦੇ ਮਰਨੇ, ਕਈ ਮਰਨੇ ਭਾਈ ਭਤੀਜੇ। ਗੱਲਾਂ ਕਰਦੇ ਬੈਠ ਵੱਡੀਆਂ, ਮਾਰ ਮਾਰ ਉੱਚੀਆਂ ਬਾਹਾਂ ਓਏ, ਕਈ ਲੜਾਉਣ ਬਲਦੀ ਤੇ ਤੇਲ ਪਾਉਣ ਵਾਲੇ, ਗੱਲਾਂ ਉੱਚੀਆਂ ਉੱਚੀਆਂ ਕਰਨਗੇ, ਪੁੱਤ ਜੰਗ 'ਚ ਜਿਨ੍ਹਾਂ ਦੇ ਮਰਨੇ, ਵੈਣ ਪਾਉਣਗੀਆਂ ਉੱਚੀਆਂ ਮਾਵਾਂ ਓਏ। ਪ੍ਰਸ਼ਾਸਨ ਦਾ ਸਾਥ ਜ਼ਰੂਰ ਦਿਓ, ਪਰ ਅੰਦਰੋਂ ਕਾਮਨਾ ਕਰੋ ਕਿ ਇਹ ਜੰਗ ਰੁਕ ਜਾਵੇ, ਕਿਉਂਕਿ ਮਾਵਾਂ ਦੇ ਪੁੱਤ ਮਰਨੋਂ ਬਚ ਜਾਣ, ਭੈਣਾਂ ਦੇ ਭਰਾ ਨਾ ਵਿਛੜਨ, ਪਤਨੀਆਂ ਤੋਂ ਉਹਨਾਂ ਦੇ ਪਤੀ ਨਾ ਵਿਛੜਨ ਤੇ ਬੱਚਿਆਂ ਤੋਂ ਉਹਨਾਂ ਦੇ ਪਿਓ ਨਾ ਵਿਛੜਨ। ਤੇ ਮੈਂ ਅੱਜ ਹੀ ਇੱਕ ਵੀਡੀਓ ਦੇਖ ਰਹੀ ਸੀ ਜਿਹਦੇ ਵਿੱਚ ਇੱਕ ਪਤੀ ਦੀ, ਸੌਰੀ, ਇੱਕ ਕਿਸੇ ਕੁੜੀ ਦੇ ਪਿਤਾ ਦੀ ਡੈੱਡ ਬੋਡੀ ਸੀ ਤੇ ਛੋਟੀ ਜਿਹੀ ਬੱਚੀ ਸੀ, ਮੈਨੂੰ ਲੱਗਦਾ 5 ਕੁ ਸਾਲ ਦੀ ਹੋਣੀ ਆ, ਤੇ ਉਹ ਵਿਚਾਰੀ ਰੋ ਰੋ ਕੇ ਇਹੀ ਗੱਲ ਕਹਿ ਰਹੀ ਸੀ ਕਿ ਮੇਰੇ ਪਿਓ ਨੂੰ ਮੋੜ ਦਿਓ, ਮੇਰੀ ਜਾਨ ਲੈ ਲਓ। ਤੁਸੀਂ ਦੇਖੋ ਵੀ ਇੱਕ ਛੋਟਾ ਬੱਚਾ 5 ਸਾਲ ਦਾ, ਕੀ ਦੇਖ ਲਿਆ ਉਹਨੇ, ਉਹ ਬਿਲਕ ਰਹੀ ਆ ਆਪਦੇ ਪਿਓ ਲਈ, ਤੇ ਉਹ ਐਡੀ ਵੱਡੀ ਗੱਲ ਕਹਿੰਦੀ ਆ ਕਿ ਮੇਰੀ ਜਾਨ ਲੈ ਲਓ, ਮੇਰੇ ਪਿਓ ਨੂੰ ਬਖਸ਼ ਦਿਓ, ਹਨਾ, ਮੇਰਾ ਪਿਓ ਜਿਉਂਦਾ ਕਰ ਦਿਓ। ਸੋ ਪਤਾ ਨਹੀਂ ਇੰਨੇ ਕੁ ਕਿੰਨੇ ਕੁ ਪਰਿਵਾਰ ਹੋਣਗੇ ਜਿਨ੍ਹਾਂ ਨਾਲ ਇਹ ਹਾਲ ਹੋਵੇਗਾ। ਸੋਚ ਕੇ ਬਹੁਤ ਜ਼ਿਆਦਾ ਡਰ ਲੱਗਦਾ। ਪਰਮਾਤਮਾ ਸਾਰੇ ਪਾਸੇ ਸੁੱਖ ਸ਼ਾਂਤੀ ਰੱਖੀਂ। ਪਤਾ ਨਹੀਂ ਕਿੰਨੇ ਕੁ ਘਰ ਖਰਾਬ ਹੋਣਗੇ। ਸੋ ਸਾਰਿਆਂ ਅੱਗੇ ਫੇਰ ਤੋਂ ਮੈਂ ਦੁਬਾਰਾ ਇਹੀ ਬੇਨਤੀ ਕਰਦੀ ਹਾਂ ਤੁਹਾਡੇ ਅੱਗੇ ਕਿ ਸਾਰੇ ਆਪੋ ਆਪਣੇ ਤਰੀਕੇ ਦੇ ਨਾਲ ਉਸ ਵਾਹਿਗੁਰੂ ਦੇ ਅੱਗੇ ਅਰਦਾਸ ਜ਼ਰੂਰ ਕਰੋ ਕਿ ਇਹ ਜੰਗ ਨਾ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।